ਨਹੀਂ ਕਰਦੇ ਹਾਂ, ਅਗਲੀ ਵਾਰ ਅਗਲੀ ਵਾਰ
ਘੜਿਆਲ ਛੱਡੇ ਹੈ ਜੀ ਇੱਥੇ।
ਦਰਖਤ ਲੱਗਾ, ਕਾਫੀ ਜ਼ਮੀਨ ਸਾਡੀ ਇੱਥੇ ਤੱਕ ਵਗਦੀ ਸੀ।
ਐਨਜੀਟੀ ਐਨਜੀਟੀ ਕਰੂਗੀ।
Sir, State Board of Wildlife ਹੈ ਪਹਿਲਾਂ ਸਰ, ਪਹਿਲਾਂ ਉਹਨਾਂ ਕੋਲ ਜਾਏਗਾ, ਫਿਰ National Board of Wildlife ਹੈ ਸਰ, ਫਾਈਨਲ ਪਰਮਿਸ਼ਨ ਉਹਨਾਂ ਦੀ।
ਜ਼ਮੀਨ ਸਰ ਜਿੰਨੀ ਵੀ ਹੈ, ਇਹ ਸਾਰੀ ਪ੍ਰਾਈਵੇਟ ਜ਼ਮੀਨ ਆ। ਸਿਰਫ ਸਰਕਾਰੀ ਜ਼ਮੀਨ ਹੈਗੀ ਸਿਰਫ ਆਹ ਜੰਗਲਾਤ।
ਦਰਖਤ ਲੱਗੇ ਜਿਹੜੇ।
ਇਹ ਕਾਫੀ ਨੁਕਸਾਨ ਆ ਇੱਕ ਸਭ ਤੋਂ।
ਉੱਪਰ ਦੇ ਉਹ ਸਾਰੇ ਪਿੰਡ ਮੁਕੇਰੀਆਂ ਵਾਲੇ, ਮੋਤਲਾ, ਮਹਿਤਾਬਪੁਰ ਹੈ ਸਰ, ਉਹਨਾਂ ਦਾ ਬੰਨ ਅਹ, ਇਹ ਜੁਆਇਨ ਕਰਨ ਵਾਲਾ ਹੈ ਸਰ।
ਸਰ ਆ ਜਿਹੜਾ ਇਹ ਇੱਥੋਂ ਇਹ ਮਤਲਬ ਇਹਨੂੰ ਜੁਆਇਨ ਕਰਨ ਵਾਲਾ ਸਰ। ਇਹ ਸਰ ਆਪਣੀ ਜੁਲਾਈ ਪੱਚੀ ਤਰੀਕ ਦੀ ਫੋਟੋ ਹੈ ਸਰ। ਆਹ ਡੈਮ ਦਾ ਆ ਗਿਆ, ਇਹ ਚੱਕੀ ਆ ਗਿਆ ਸਰ। ਆ ਪੂਰਾ ਇੱਥੇ ਆਈਲੈਂਡ
ਡਰੋਨ ਦਾ ਸਰਵੇ ਕਰਾਇਆ ਸੀ ਸਰ, ਉਹਦੇ ਨਾਲ ਪਤਾ ਲੱਗਿਆ ਸੀ ਬਰੀਚ ਕਿੱਥੇ ਕਿੱਥੇ ਹੋਇਆ ਸੀ।
ਨਹੀਂ, ਕੋਈ ਨਹੀਂ, ਆਪਾਂ ਅਗਲੀ ਵਾਰ ਨਹੀਂ ਹੋਣ ਦੇਣਾ।
ਇੱਥੇ ਸਰ ਆਹ ਪੁਲ ਹੈ ਜੀ ਜਿੱਥੇ ਅਸੀਂ ਖੜੇ ਹਾਂ। ਇੱਕ ਆਹ ਜਿੰਨਾ ਏਰੀਆ ਫਸਲ ਆ, ਇੱਥੋਂ ਦੀ ਨਿਕਾਸ ਨਾ ਹੋਣ ਕਰਕੇ ਨਾ ਇਹ ਪਾਣੀ, ਇੱਕ ਤਾਂ ਅਸੀਂ ਇਹ ਨਵੀਂ ਬਣਨੀ ਐਨ ਐਚ ਨੇ ਬਣਾਉਣੀ ਆ, ਜਾਣੀ ਹੈ ਚਿੰਤਪੁਰਨੀ ਨੂੰ ਇਹੋ ਜਿਹੀ ਰੋਡ। ਇੱਕ ਇੱਧਰ ਰਖਾ ਦਈਏ ਤੇ ਜਿਹੜਾ ਆਹ ਪਾਣੀ ਹੈ ਜਿਹਨਾਂ ਦੀ ਸਰਪੰਚ ਸਾਹਿਬ ਗੱਲ ਕਰਦੇ ਆ, ਇੱਕ ਨਿਕਾਸ ਇੱਥੇ ਕਰਾ ਦਈਏ, ਇਹ ਫਸਲਾਂ ਬਚ
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ।
ਉਹ ਸਾਡਾ ਪਿੰਡ ਆ ਤਸੀਬਾਂ ਦੇ ਅੰਦਰ ਹੀ ਆ, ਦਰਿਆ ਦੇ ਆਲੇ ਦੁਆਲੇ ਪਾਣੀ ਆ।
ਸਮਝ ਗਿਆ ਮੈਂ, ਸਮਝ।
ਉਹ ਡਾਫ ਲੱਗੀ ਹੈ ਸਾਰੇ ਪੰਜ ਪਿੰਡ ਪਿੱਛੇ ਡਾਫ ਲੱਗੀ ਹੈ ਸਰ। ਪੰਜਾਂ ਪਿੰਡਾਂ ਦਾ ਫਸਲ ਖਰਾਬ ਹੁੰਦੀ, ਪੁਲ ਪੁਲ ਬਣ ਜਾਣਗੇ ਨਾ, ਪੰਜ ਪਿੰਡਾਂ ਦੀ ਫਸਲ ਬਚ ਸਕਦੀ ਹੈ।
ਨਹੀਂ, ਕੋਈ ਨਹੀਂ, ਆਪਾਂ ਕਰਾਂਗੇ, ਤੁਹਾਨੂੰ ਪੁੱਛ ਕੇ ਕਰਾਂਗੇ।
ਠੀਕ ਹੈ ਸਰ।
ਤੁਹਾਨੂੰ ਜ਼ਿਆਦਾ ਪਤਾ ਵੀ ਕਿੱਥੇ ਕਿੱਥੇ ਕੀ ਕਰਨਾ।
thank you sir, ਠੀਕ ਹੈ।
ਖਾਤੇ ਵਾਸਤੇ ਪੰਜਾਬ ਦੀ ਪੰਜਾਬ ਦੇ ਲੋਕ ਪੂਰਾ ਵਨ ਈਅਰ ਬਾਰਾਂ ਲੱਖ ਪੂਰੀ ਸਾਲ ਦੀ ਤਨਖਾਹ ਸੀਐਮ ਰਿਲੀਫ ਫੰਡ ਪੰਜਾਬ ਦੀ ਸੇਵਾ ਪੰਜਾਬ ਦੇ ਲੋਕਾਂ। ਧੰਨਵਾਦ।
ਠੀਕ ਹੈ ਸਰ।
ਤੁਹਾਨੂੰ ਜ਼ਿਆਦਾ ਪਤਾ ਵੀ ਕਿੱਥੇ ਕਿੱਥੇ ਕੀ ਕਰਨਾ।
thank you sir, ਠੀਕ ਹੈ।
ਖਾਤੇ ਵਾਸਤੇ ਪੰਜਾਬ ਦੀ ਪੰਜਾਬ ਦੇ ਲੋਕ ਪੂਰਾ ਵਨ ਈਅਰ ਬਾਰਾਂ ਲੱਖ ਪੂਰੀ ਸਾਲ ਦੀ ਤਨਖਾਹ ਸੀਐਮ ਰਿਲੀਫ ਫੰਡ ਪੰਜਾਬ ਦੀ ਸੇਵਾ ਪੰਜਾਬ ਦੇ ਲੋਕਾਂ। ਧੰਨਵਾਦ।
ਲੈ ਲੈ, ਕੋਈ ਕੋਈ ਨਹੀਂ, ਬਹਿ ਜਾ ਬਹਿ ਜਾ।
ਤੁਸੀਂ ਉੱਥੇ ਲੈ ਜਾਣਾ ਸਕੂਲ ਤੇ ਹਨਾ, ਉੱਥੇ ਕਾਹਦੇ ਵਾਸਤੇ?
ਕੋਈ ਨਹੀਂ ਭਾਜੀ, ਕੋਈ ਨਹੀਂ, ਤੁਹਾਡੇ ਸਿਰ ਤੇ ਹੀ ਆ।
ਆਏ ਨਾ ਸਾਈਡ ਨੂੰ।
ਇਹਨਾਂ ਦੇ ਘਰ ਹੈ ਜੀ ਸਾਹਮਣੇ, ਸਾਹਮਣੇ ਘਰ।
ਦੇਖ ਲੈਣ।
ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ, ਲੈ ਕਰਾਂਗੇ।
ਦੇਖ ਲੈਣ।
ਗੱਡੀਆਂ ਦੇ
ਬੇੜੀ ਦਿੱਤੀ,
ਬੇੜੀ ਦਿੱਤੀ ਹੈ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਇਆ ਕਰੋ, ਘਰੇ ਘਰ ਦੇਖਣਾ ਪਾਣੀ ਪੰਜ ਵਾਰੀ।
ਠੀਕ।
ਪਰ ਤੁਸੀਂ ਇੱਥੇ ਇੱਥੇ ਮੀਂਹ ਪਈ ਜਾਂਦਾ ਵਾ।
ਨਹੀਂ ਨਹੀਂ ਸਰ, ਹੁਣ ਕੀ ਕਰੀਏ, ਡੰਗਰ ਵੀ ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ ਨਹੀਂ, ਤੁਸੀਂ ਆ ਜਾ ਭਾਵੇਂ ਗੇੜਾ ਮਾਰਨ ਵਾਸਤੇ ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਤੇ ਨਾਲ ਹੀ
ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ।
ਇਹਨਾਂ ਵੱਲੋਂ, ਭਾਜੀ ਵੱਲੋਂ
ਐਮਐਲਏ ਸਾਹਿਬ ਸਾਰੇ ਕੋਈ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ।
ਰਾਸ਼ਨ ਪਾਣੀ ਦੀ ਤੇ
ਇੰਨੀਆਂ ਚੀਜ਼ਾਂ ਆਉਂਦੀਆਂ।
ਸਾਨੂੰ ਸਰ ਇੱਕ ਇਹ
ਕੋਈ ਪਾਣੀ ਦਾ ਪ੍ਰੋਬਲਮ ਸਾਨੂੰ।
ਆ ਜਿਹੜਾ ਬੰਨ ਆ, ਇਹ ਪੰਜ ਕਿਲੋਮੀਟਰ ਆ, ਇਹ ਬੱਧਾ ਜਾਏ।
ਹਾਂ, ਉਹ ਮੈਂ ਦੱਸਦਾ। ਹਾਂ, ਬਸ ਤੁਸੀਂ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਜੀ ਐਨ ਹੋਏ ਵੀਰ ਮੇਰਾ।
ਮਾੜੇ ਲੰਘ ਲੈਣ, ਦੇਖ ਲੈਣ।
ਉਹ ਸਾਹਮਣੇ ਪੱਟਿਆ ਜੀ, ਇੱਧਰਲਾ ਪਾਣੀ ਉਧਰ ਚੱਲ ਜਾਏ।
ਸਾਈਡ ਦੀ
ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉਧਰ।
ਉਧਰ ਪੈ
ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ ਰਖਾਈਆਂ ਜਾਣ ਇੰਨਾ ਚ ਅੱਗੇ।
ਪਿੱਛੇ ਵੀ ਨਹੀਂ ਹੈਗੀਆਂ।
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾ।
ਸਾਡਾ ਇਹਦੇ ਨਾਲ ਪਾਣੀ ਫਿਰ ਉੱਧਰ ਨੂੰ
ਲਾ ਕੇ ਆਏ ਨੂੰ।
ਤੇ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਤੇ ਜਿਹੜੇ ਬੈਠੇ ਹਨਾ, ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਤੇ, ਸਾਨੂੰ ਕੀ?
ਨਹੀਂ, ਆਪਾਂ ਕਰ ਦਾਂਗੇ, ਠੀਕ ਹੈ। ਨਾ ਨਾ ਨਾ, ਪਹਿਲਾਂ ਨੇ ਸਰਕਾਰਾਂ ਨੇ ਸੱਤਰ ਸਾਲ
ਹਨਾ।
ਕੋਈ ਸਰਕਾਰ ਮੋੜੀ ਨਹੀਂ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲਏ ਸਾਹਿਬ ਵੱਲੋਂ, ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ, ਤੱਕ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਹੋਣਾ ਚਾਹੀਦਾ ਸਾਰਾ।
ਨਹੀਂ, ਗਾਹਾਂ ਨੂੰ ਇਹ ਨਾ ਹੋਵੇ ਬਸ।
ਹਾਂਜੀ, ਇਹ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲ ਗਏ, ਇਹ ਗੱਲ ਨਹੀਂ ਹੋਣੀ ਚਾਹੀਦੀ।
ਹੋਰ ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਕਰਾਂਗੇ। ਬੱਚਾ ਪੜਿਆ ਕਰੋ ਬਸ, ਵੱਡੇ ਅਫਸਰ ਬਣਨਾ ਫਿਰ, ਠੀਕ ਹੈ ਨਾ? ਤੁਹਾਡਾ ਉਹ ਜਿਹੜਾ ਸਕੂਲ ਤੱਕ ਦਾ ਉਹ ਕਰਾ ਹਾਲੇ ਕੀ ਹੋਗਾ ਜੀ।
ਹਾਂਜੀ, ਇਹ ਸੜਕਾਂ ਕੱਚੇ ਰਸਤੇ ਨੇ ਸਾਰੇ, ਇਹ ਸਾਰੇ ਪੱਕੇ ਕਰਾਏ ਜਾਣ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਗੇ ਤੋਂ ਨਾ ਕਰਦੇ
ਹਾਂਜੀ, ਇੱਕ ਬੰਨ ਕਰ ਲਓ ਤੇ ਪੁਲੀਆਂ ਤੇ ਇੱਕ ਆਪਣਾ ਦਰਿਆ ਦਾ ਵਿੱਚੋਂ ਹਾਂਜੀ,
ਪੁਲੀਆਂ ਬਣਾਉਣੀਆਂ ਨੇ। ਜਿਹੜਾ ਆ ਵਿੱਚ
ਜਿਹੜੇ ਰੁੱਖ ਵਾ ਨਾ, ਉਹ ਥੋੜੇ ਸਾਫ਼ ਕਰਾ ਦਿਓ।
ਸਾਫ਼ ਕਰਾਉਣੇ।
ਉਹ ਕਰਾ ਅੱਗੇ ਇੱਥੇ ਨਹੀਂ ਆਉਣਾ।
ਹਾਂਜੀ, ਤੇ ਇੱਕ ਇੱਕ ਸਾਡੇ ਘਰ ਵੀ ਸਾਰੇ ਟੱਠ ਗਏ ਜੀ।
ਹਾਂ, ਨਹੀਂ ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਨੂੰ ਸਾਰਾ ਉਹਦਾ ਮੁਆਵਜ਼ਾ ਡੰਗਰਾਂ ਦਾ।
ਹਾਂਜੀ।
ਨਾ ਜੀ ਨਾ।
ਤੇ ਸਾਡੀ ਰਾਜਾ ਸਾਹਿਬ, ਸਾਡੇ ਭਾਜੀ ਨੇ ਸਾਡੀ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਨਹੀਂ, ਨਹੀਂ, ਸਾਰੇ ਅਸੀਂ ਤੁਹਾਡੇ ਨਾਲ।
ਤੇ ਬਹੁਤ ਸਾਡੀ ਰਾਸ਼ਨ ਪਾਣੀ ਸਾਡੇ ਵਾਸਤੇ ਆਉਂਦਿਆ।
ਬਹੁਤ ਮਦਦ ਕਰਦੇ ਆ ਜੀ ਸਾਡੀ।
ਤੁਹਾਡੇ ਵਰਗੀ ਸਰਕਾਰ ਨਹੀਂ ਆਉਣੀ ਬਾਰ ਬਾਰ।
ਹਾਂਜੀ ਹਾਂਜੀ, ਤੇ ਬਹੁਤ ਬਹੁਤ
ਤੁਹਾਡੀ
ਸਾਨੂੰ ਤੇਜ਼ ਤੁਸੀਂ ਕੱਢ ਕੇ ਖੜਿਆ ਸੀ।
ਹਾਂਜੀ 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 ਹਾਂਜੀ।
ਤੁਹਾਡੀ ਸਰਕਾਰ ਹੈ ਜੀ।
ਹਾਂਜੀ।
ਕੋਈ ਗੱਲ ਨਹੀਂ।
ਸਾਹਿਬ ਦੇ ਦਿਓ।
ਸਾਡੀਆਂ ਹੈਲਪ ਕੀਤੀਆਂ ਜਾਣ।
ਕੁਝ ਹੋਰ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪੰਚਾਇਤਾਂ ਨੇ ਦੇਣਾ, ਸੇਮ ਹੀ ਆ ਬਿਲਡਿੰਗ।
ਉਹ ਅੱਛਾ, ਉਹ ਵੀ।
ਹਾਂਜੀ, ਸੇਮ ਬਿਲਡਿੰਗ ਹੈ।
ਹਾਂ, ਉਹੀ ਉਹੀ ਆ ਗਿਆ।
ਉਹੀ ਹਾਂਜੀ।
ਆ ਡਾਫ ਜਿਹੜੀ ਲੱਗਦੀ ਹੈ ਨਾ।
ਹਾਂਜੀ।
ਹਾਂਜੀ ਹਾਂਜੀ। ਇੱਕ ਮੇਨ ਬੰਨ ਸਾਨੂੰ ਜ਼ਰੂਰੀ ਬਹੁਤ ਜ਼ਿਆਦਾ, ਇੱਕ ਸਾਨੂੰ ਸੜਕ ਹੈ ਹੀ ਨਹੀਂ ਜਿੱਥੇ।
ਹਾਂਜੀ ਹਾਂਜੀ, ਸੜਕਾਂ
ਪੰਜ ਚਾਰ ਪਿੰਡ ਲੱਗਦੇ ਇਸ ਪਿੰਡ ਦੇ ਵਿੱਚ।
ਹਾਂ, ਅਬਦੁੱਲਾਪੁਰ ਵਾਲੇ ਵੀ ਇਹੀ ਕਹਿੰਦੇ ਸੀ।
ਸਰ, ਫਤਿਹ ਕੋਲੇ ਨੂੰ
ਫੱਤਾ ਕੋਲੇ ਸੜਕ ਦੀ ਬਹੁਤ ਲੋੜ ਹੈ।
ਸਰ, ਮੈਂ ਤੁਹਾਨੂੰ ਦੋ ਹਜ਼ਾਰ ਤੇਈ ਚ ਵੀ ਕਿਹਾ ਜੀ।
ਐਮਪੀ ਸਾਹਿਬ ਨੂੰ ਮੈਂ ਕੀਤੀ ਹੈ ਫਰਿਆਦ ਤੇ ਆਏ ਨੇ ਐਮਪੀ ਸਾਹਿਬ।
ਫੋਰ ਲੇਨਿੰਗ ਹੋਈ ਨਾ, ਫੋਰ ਲੇਨਿੰਗ ਵਾਸਤੇ।
ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ, ਤੇ ਤੁਹਾਨੂੰ ਪੁੱਛ ਕੇ ਕਰਾਂਗੇ। ਠੀਕ ਹੈ, ਠੀਕ ਹੈ। ਉਹ ਤਾਂ ਕਰ- ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ।
ਉਹ ਉਹੀ ਉਹੀ ਕਰਾਉਣਾ ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।
ਬਹੁਤ ਜ਼ਰੂਰੀ ਹੈ।